ਹਾਂਜੀ, ਕੀ ਤੁਸੀਂ ਵੀ ਚਾਹੁੰਦੇ ਹੋ ਅਸੀਂ ਚੈਨ ਦੀ ਨੀਂਦ ਸੌਂ ਜਾਈਏ ਤੇ ਸਾਡੀ ਸਕਿਨ ਜਿਹੜੀ ਹੈ ਉਹ ਜਾਗਦੀ ਰਵੇ? ਕਹਿਣ ਦਾ ਮਤਲਬ ਹੈ ਕਿ ਜਿਹੜੀ ਸਾਡੀ ਸਕਿਨ ਹੈ ਨਾ, ਉਹ ਨਾ ਮੁਰਝਾਏ, ਉਹ ਜਿਹੜੀ ਹੈ ਨਾ ਇੱਕਦਮ ਖਿਲੀ ਰਵੇ, ਇੱਕਦਮ ਜਿਵੇਂ ਤਾਜ਼ਗੀ ਹੁੰਦੀ ਹੈ ਨਾ, ਜਿਵੇਂ ਦਿਨ ਚੜ੍ਹ ਜਾਂਦਾ ਹੈ ਨਾ ਕਾਲੀ ਰਾਤ ਤੋਂ ਬਾਅਦ, ਇਸ ਤਰੀਕੇ ਨਾਲ ਉਹ ਚਮਕਾ ਮਾਰਦੀ ਰਵੇ। ਤੇ ਲਓ ਜੀ, ਨਾਈਟ ਨੂੰ ਤੁਸੀਂ ਲਗਾ ਲਓ ਨਾਰੀਅਲ ਦੇ ਤੇਲ ਵਿੱਚ ਸਿਰਫ ਇੱਕ ਚੀਜ਼ ਮਿਕਸ ਕਰਕੇ, ਤੁਸੀਂ ਵੀ ਬਲਬ ਵਾਂਗੂ ਜਗੋਗੇ, ਠੀਕ ਹੈ। ਰਾਤ ਨੂੰ ਸੌਣ ਲੱਗਿਆ ਹਨੇਰਾ ਹੋਵੇਗਾ, ਜਦੋਂ ਤੁਸੀਂ ਸਵੇਰੇ ਉੱਠੋਗੇ ਤੁਹਾਡਾ ਜਿਹੜਾ ਚਿਹਰਾ ਇੱਕਦਮ ਸੂਰਜ ਵਾਂਗ ਹੀ ਲਿਸ਼ਕੋਰਾ ਮਾਰੇਗਾ। ਜਦੋਂ ਤੁਸੀਂ ਉੱਠੋਗੇ ਸਾਰੇ ਪੁੱਛਣਗੇ ਤੇ ਅੱਜ ਕੱਲ੍ਹ ਤੁਸੀਂ ਕੀ ਟ੍ਰੀਟਮੈਂਟ ਲੈ ਰਹੇ ਹੋ ਕਿ ਤੁਸੀਂ ਸਵੇਰੇ ਉੱਠਦੇ ਹੋ ਤੁਹਾਡੀ ਸਕਿਨ ਇੰਨੀ ਫਰੈਸ਼, ਇੰਨੀ ਗੋਰੀ, ਇੰਨੀ ਚਿੱਟੀ ਤੇ ਇੰਨਾ ਨਿਖਾਰ ਹੁੰਦਾ ਹੈ। ਫਿਰ ਤੁਸੀਂ ਕੀ ਕਹੋਗੇ? ਤੁਸੀਂ ਕਹੋਗੇ ਬਿੰਦੂ ਦਾ ਚੈਨਲ ਦੇਖੋ, ਸਾਹਿਬ ਖੁਸ਼ੀ, ਠੀਕ ਹੈ। ਉੱਤੇ ਤੁਹਾਨੂੰ ਇਹ ਵਾਲਾ ਸਾਰਾ ਕੁਝ ਮਿਲੇਗਾ ਦੇਖਣ ਨੂੰ, ਤੁਸੀਂ ਵੀ ਲਗਾਓ ਤੇ ਸਕਿਨ ਨੂੰ ਇੱਕਦਮ ਖੂਬਸੂਰਤ ਬਣਾਓ, ਠੀਕ ਹੈ ਜੀ। ਤੇ ਲਓ ਜੀ, ਆਪਾਂ ਤੁਹਾਡੇ ਫੇਸ ਨੂੰ ਇੱਕ ਸੋਹਣਾ ਜਿਹਾ ਟੋਨਰ ਦੱਸਦੇ ਹਾਂ। ਤੁਸੀਂ ਕੀ ਲੈਣਾ ਹੈ? ਕੋਕੋਨਟ ਤੇਲ, ਯਾਨੀ ਕਿ ਨਾਰੀਅਲ ਦਾ ਤੇਲ, ਠੀਕ ਹੈ। ਵੈਸੇ ਤਾਂ ਮੈਂ ਤਾਂ ਹੱਥ ਤੇ ਇਸ ਤਰੀਕੇ ਨਾਲ ਲਗਾ ਲੈਣੀ ਆ, ਤੇ ਜਿਹੜੀ ਮੈਂ ਚੀਜ਼ ਪਾਨੀ ਆ ਉਹ ਹੈਗੀ ਹੈ ਫਿਟਕੜੀ। ਫਿਟਕੜੀ ਦਾ ਬਣਾ ਕੇ ਰੱਖਿਆ ਹੋਇਆ ਆਪਾਂ ਪਾਊਡਰ, ਠੀਕ ਹੈ। ਤੇ ਚਲੋ ਕੋਈ ਗੱਲ ਨਹੀਂ, ਮੈਂ ਵੈਸੇ ਕੋਲੀ 'ਚ ਪਾ ਕੇ ਤੁਹਾਡੇ ਨਾਲ ਮਤਲਬ ਕਿ ਇੱਕ ਰੈਮਡੀ ਸ਼ੇਅਰ ਕਰ ਦੇਣੀ ਹੈ, ਠੀਕ ਹੈ। ਆਪਾਂ ਇੱਥੇ ਲਿਆ ਕਲੀਨ ਇੱਕ ਕੋਲੀ, ਯਾਨੀ ਕਿ ਥੋੜੀ ਜਿਹੀ ਬਣਾਣੀ ਹੈ, ਮੈਂ ਡੇਲੀ ਡੇਲੀ ਹੀ ਥੋੜੀ ਜਿਹੀ ਬਣਾ ਲੈਣੀ ਆ, ਠੀਕ ਹੈ। ਇਹ ਲਿਆ ਆਪਾਂ ਇੱਥੇ ਨਾਰੀਅਲ ਦਾ ਤੇਲ, ਥੋੜਾ ਥੋੜਾ ਜੰਮਿਆ ਹੋਇਆ। ਜਦੋਂ ਵੈਸੇ ਮੈਂ ਇਹਨੂੰ ਫਿੰਗਰ ਦੇ ਨਾਲ ਘੁਮਾਵਾਂਗੀ ਨਾ ਤੇ ਇੱਕਦਮ ਇੱਕ ਉਹ ਬਣ ਜਾਊਗਾ, ਤੇਲ ਬਣ ਜਾਊਗਾ, ਠੀਕ ਹੈ। ਉਹਦੇ ਵਿੱਚ ਪਾਣੀ ਆਪਾਂ ਇੱਕ ਚੁਟਕੀ ਫਿਟਕੜੀ। ਫਿਟਕੜੀ ਕੀ ਕਰਦਾ ਹੈ? ਸਕਿਨ ਨੂੰ ਕਰਦਾ ਟਾਈਟ, ਸਕਿਨ ਜਿਹੜੀ ਇੱਕਦਮ ਚਮਕਦਾਰ ਬਣਾ ਦਿੰਦਾ ਹੈ, ਸਕਿਨ ਤੇ ਇੱਕ ਨੈਚੁਰਲ ਗਲੋ ਆਉਂਦਾ। ਇਸ ਤਰੀਕੇ ਨਾਲ ਇਹਨੂੰ ਕਰ ਲੈਣਾ ਆਪਾਂ ਮਿਕਸ। ਵੈਸੇ ਤੁਸੀਂ ਹੱਥ ਤੇ ਰੱਖ ਕੇ ਮਿਕਸ ਕਰੋਗੇ ਤਾਂ ਸਭ ਤੋਂ ਵਧੀਆ। ਇਸ ਤਰੀਕੇ ਨਾਲ ਤੁਸੀਂ ਫਿਟਕੜੀ ਔਰ ਨਾਰੀਅਲ ਦਾ ਤੇਲ ਹੱਥ ਤੇ ਰੱਖ ਕੇ ਇਸ ਤਰੀਕੇ ਨਾਲ ਉਹਨੂੰ ਆਪਾਂ ਇੱਕਦਮ ਹਥੇਲੀ ਤੇ ਮਲ ਲੈਣਾ। ਦੇਖੋ ਹੋ ਗਿਆ ਨਾ ਮਿਕਸ, ਇੱਕ ਬਣ ਗਈ ਕਰੀਮ, ਠੀਕ ਹੈ। ਫਿਟਕੜੀ ਜਿਹੜੀ ਹੈ ਸਕਿਨ ਨੂੰ ਕਰਦੀ ਹੈ ਲੂ ਲੂਜ਼ ਸਕਿਨ ਨੂੰ ਕਰਦੀ ਹੈ ਟਾਈਟ, ਔਰ ਜਿਹੜੇ ਓਪਨ ਪੋਰਸ ਹੁੰਦੇ ਨੇ ਉਹਨੂੰ ਬੰਦ ਕਰ ਦਿੰਦੀ ਹੈ। ਸਕਿਨ ਤੇ ਇੱਕ ਨਵੀਂ ਜਿਹੀ ਜਾਨ, ਇੱਕ ਨਵੇਂ ਜਿਹਾ ਰੌਣਕ ਲੈ ਕੇ ਆਉਂਦੀ ਹੈ। ਜਿਨ੍ਹਾਂ ਦੇ ਰਿੰਕਲ ਪੈਣੇ ਸ਼ੁਰੂ ਹੋ ਗਏ ਨੇ, ਉਹ ਰਿੰਕਲ ਜਿਹੜੇ ਨੇ ਨਾ ਉਹ ਠੀਕ ਹੋ ਜਾਣਗੇ। ਜਿਨ੍ਹਾਂ ਦੀ ਲੂਜ਼ ਸਕਿਨ ਟਾਈਟ ਹੋਣੀ ਸ਼ੁਰੂ ਹੋ ਜਾਏਗੀ। ਫਿਟਕੜੀ ਵਿੱਚ ਇੰਨੀ ਜਾਨ ਹੈ, ਇੱਕ ਐਦਾਂ ਦਾ ਇਹ ਪੱਥਰ ਦਾ ਟੁਕੜਾ ਹੈ ਨਾ ਕਿ ਜਿਹੜਾ ਤੁਹਾਡੀ ਸਕਿਨ ਦੀ ਹਰ ਸਮੱਸਿਆ ਨੂੰ ਠੀਕ ਕਰਦਾ ਹੈ। ਇਹ ਆਯੁਰਵੈਦਿਕ ਪੱਥਰ ਤੁਸੀਂ ਰਾਤ ਨੂੰ ਮਸਾਜ ਕਰਕੇ ਸੋ ਜਾਓਗੇ ਨਾ ਇਸ ਤਰੀਕੇ ਨਾਲ, ਤੇ ਤੁਹਾਡੀ ਸਕਿਨ ਜਿਹੜੀ ਇੱਕਦਮ ਟਾਈਟ ਹੋ ਜਾਵੇਗੀ, ਠੀਕ ਹੈ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਲਗਾ ਲੈਣੀ ਹੈ। ਸਿਰਫ ਇੱਕ ਚੁਟਕੀ ਫਿਟਕੜੀ ਔਰ ਨਾਰੀਅਲ ਤੇਲ ਦੇ ਵਿੱਚ ਮਿਕਸ ਕਰਕੇ ਤੇ ਲਗਾ ਲਓ।
ਰਾਤ ਨੂੰ ਸੋ ਜਾਓ ਲਗਾ ਕੇ ਤੇ ਦਿਨੇ ਦੇਖਿਓ ਤੁਹਾਡੇ ਚਿਹਰੇ ਤੇ ਇੱਕ ਡਿਫਰੈਂਟ ਜਿਹਾ ਚਿਹਰਾ ਹੋ ਜਾਊਗਾ। ਇਸ ਤਰੀਕੇ ਨਾਲ ਰਾਤ ਨੂੰ ਮਸਾਜ ਕਰਕੇ ਸੋ ਜਾਓ ਔਰ ਦਿਨੇ ਜਿਹੜੀ ਤੁਹਾਡੀ ਸਕਿਨ ਹੈ ਇੱਕਦਮ ਗਲੋਇੰਗ, ਇੱਕਦਮ ਸਕਿਨ ਟਾਈਟ, ਓਪਨ ਪੋਰਸ ਜਿਹੜੇ ਨੇ ਉਹ ਬੰਦ ਹੋ ਜਾਣਗੇ ਔਰ ਜਿਹੜੀਆਂ ਛਾਈਆਂ ਨੇ, pigmentation, ਸਾਰਾ ਹੀ ਠੀਕ ਹੁੰਦਾ ਸ਼ੁਰੂ ਹੋ ਜਾਣਾ ਹੈ। ਇਹ ਦੇਖੋ, ਜਦੋਂ ਇਸ ਤਰੀਕੇ ਨਾਲ ਤੁਸੀਂ ਨਾ ਰਗੜੋਗੇ ਤੇ ਇਹ ਥੋੜੀ ਥੋੜੀ ਜਿਵੇਂ ਰੇਤਾ ਹੁੰਦੀ ਹੈ ਨਾ ਬਰੀਕ ਬਰੀਕ, ਉਸ ਤਰੀਕੇ ਨਾਲ ਥੋੜਾ ਜਿਵੇਂ ਨਮਕ ਦੇ ਦਾਣੇ, ਥੋੜੀ ਚੁਭਨ ਹੋਵੇਗੀ ਇਸ ਤਰੀਕੇ ਨਾਲ, ਠੀਕ ਹੈ। ਤੇ ਤੁਸੀਂ ਬੜੇ ਹੀ ਹਲਕੇ ਹੱਥਾਂ ਨਾਲ ਮਸਾਜ ਕਰਨੀ ਹੈ। ਇਹ ਤੁਹਾਡੇ ਮਤਲਬ ਕਿ ਇੱਕਦਮ ਚਿਹਰੇ ਦੀ ਜਿਵੇਂ ਆਪਾਂ ਮੰਨ ਲਓ ਸਕਰਬ ਕਰਨਾ ਹੁੰਦਾ ਕੋਈ, ਹੈ ਨਾ, ਸਕਰਬ ਕੋਈ ਦਾਣੇਦਾਰ ਲੈਂਦੇ ਆ ਨਾ, ਇਹ ਸਕਰਬ ਦਾ ਵੀ ਕੰਮ ਕਰ ਦਿੰਦੀ ਹੈ। ਜਿਹੜੀ ਡੈਡ ਸਕਿਨ ਹੁੰਦੀ ਹੈ ਉਹਨੂੰ ਠੀਕ ਕਰ ਦਿੰਦੀ ਹੈ, ਜਿੰਨੀ ਵੀ ਕਾਲਾਪਨ, ਜਿੰਨੀ ਮੈਲ ਜੰਮੀ ਹੁੰਦੀ ਚਿਹਰੇ ਦੀ, ਬਿਲਕੁਲ ਹੀ ਠੀਕ ਹੋ ਜਾਂਦੀ ਹੈ। ਇਸ ਤਰੀਕੇ ਨਾਲ ਇਹ ਵਾਲੀ ਮਸਾਜ ਨਾਈਟ ਵਿੱਚ ਕਰ ਲੋਗੇ ਨਾ ਤੇ ਸਕਿਨ ਜਿਹੜੀ ਹੈ ਤੁਹਾਡੀ, ਜਿਨ੍ਹਾਂ ਦੀ ਲੂਜ਼ ਸਕਿਨ ਹੈ, ਉਹ ਟਾਈਟ ਹੋਣੀ ਸ਼ੁਰੂ ਹੋ ਜਾਏਗੀ। ਜਿਹੜੇ ਇੱਥੇ ਹੈਡ ਦੇ ਆਪਣੇ ਫਾਈਨੈਂਸ ਦੇ ਇੱਥੇ ਪੈ ਜਾਂਦੀਆਂ ਨੇ ਨਾ, ਉਹ ਠੀਕ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ। ਆਹ ਚੀਜ਼ਾਂ ਤੇ ਰਿੰਕਲ ਆਉਣੇ ਸ਼ੁਰੂ ਹੋ ਜਾਂਦੇ ਨੇ, ਆਹ ਠੀਕ ਹੋ ਜਾਣਗੇ। ਤੇ ਮਸਾਜ ਹਮੇਸ਼ਾ ਉੱਪਰਲੀ ਡਾਇਰੈਕਸ਼ਨ ਨੂੰ ਹੀ ਕਰਨੀ ਹੈ ਇਸ ਤਰੀਕੇ ਨਾਲ। ਵੀਡੀਓ ਥੋੜੀ ਜਿਹੀ ਚੰਗੀ ਲੱਗੇ, ਵੀਡੀਓ ਨੂੰ ਫਟੋਫਟ ਲਾਈਕ ਕਰ ਦਿਓ। ਜਿਹੜੇ ਨਵੇਂ ਆਏ ਨੇ ਚੈਨਲ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਕਿਉਂਕਿ ਜਿਹੜੀ ਵੀ ਵੀਡੀਓ ਦੀ ਨੋਟੀਫਿਕੇਸ਼ਨ ਹੋਵੇਗੀ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਏਗੀ। ਰੋਜ਼ ਆਪਾਂ ਜਿਹੜੇ ਤੁਹਾਡੇ ਨਾਲ ਛੋਟੇ ਛੋਟੇ ਫੇਸ ਪੈਕ ਜਿਹੜੇ ਨੇ ਤੁਹਾਡੇ ਨਾਲ ਕਰਦੇ ਆ ਸ਼ੇਅਰ, ਲਗਾ ਕੇ ਤੁਸੀਂ ਵੀ ਖੂਬਸੂਰਤ ਰਹੋ। ਪਾਰਲਰਾਂ ਦੇ ਚੱਕਰਾਂ 'ਚ ਬਿਲਕੁਲ ਨਾ ਪਾਓ। ਲੋ ਜੀ, ਤੁਸੀਂ ਇਹ ਕੀ ਕਰ ਸਕਦੇ ਹੋ, ਇਹ ਸ਼ਹਿਦ ਲੈ ਕੇ, ਹਨੀ ਜਾਨੀ ਕਿ, ਤੇ ਇਹਨੂੰ ਤੁਸੀਂ ਉਹਦੇ ਵਿੱਚ ਪਾ ਕੇ ਤੇ ਆਪਣੇ ਜਿਹੜੇ ਲਿਪਸ ਨੇ ਨਾ, ਚਾਹੇ ਤੁਸੀਂ ਚੀਨੀ ਪਾ ਲਓ, ਚਾਹੇ ਤੁਸੀਂ ਇਹ ਥੋੜ੍ਹੀ ਜਿਹੀ ਫਿਟਕਰੀ, ਯਾਨੀ ਕਿ ਫਿਟਕਰੀ ਵੈਸੇ ਨਾ ਪਾਓ, ਚੀਨੀ ਪਾਓ ਤੇ ਉਹਦਾ ਤੁਸੀਂ ਹੋਠਾਂ ਤੇ ਵੀ ਸਕਰਬ ਕਰਿਆ ਕਰੋ, ਠੀਕ ਹੈ। ਚੀਨੀ ਔਰ ਸ਼ਹਿਦ ਤੇ ਹੋ ਸਕੇ ਤਾਂ ਥੋੜ੍ਹਾ ਜਿਹਾ ਵਿੱਚ ਹਲਦੀ ਪਾ ਲਿਆ ਕਰੋ ਤੇ ਸਕਰਬ ਕਰਿਆ ਕਰੋ ਹੋਠਾਂ ਤੇ, ਤੁਹਾਡੇ ਹੋਠ ਵੀ ਜਿਹੜੇ ਪਿੰਕ ਹੋਣੇ ਸ਼ੁਰੂ ਹੋ ਜਾਣਗੇ, ਕਿਉਂਕਿ ਡੇਲੀ ਡੇਲੀ ਆਪਾਂ ਲਿਪਸਟਿਕ ਲਗਾਉਂਦੇ ਆ ਨਾ, ਤੇ ਜਿਹੜੇ ਆਪਣੇ ਹੋਠ ਨੇ ਨਾ ਉਹ ਵੀ ਡਲ ਹੋ ਜਾਂਦੇ ਨੇ, ਉਹਨਾਂ ਤੇ ਵੀ pigmentation ਆਉਣੀ ਸ਼ੁਰੂ ਹੋ ਜਾਂਦੀ, ਪਾਪੜੀ ਜਿਹੀ ਬਣ ਜਾਂਦੀ ਹੈ। ਤੇ ਤੁਸੀਂ ਹਨੀ, ਚੀਨੀ, ਥੋੜ੍ਹੀ ਜਿਹੀ ਹਲਦੀ ਮਿਕਸ ਕਰਕੇ, ਹੋ ਸਕਦਾ ਇੱਕ ਬੂੰਦ ਤੁਸੀਂ ਨਿੰਬੂ ਵੀ ਪਾ ਸਕਦੇ ਹੋ, ਤੇ ਉਹਦੇ ਨਾਲ ਸਕਰਬ ਆਪਣੇ ਹੋਠਾਂ ਦੀ ਵੀ ਕਰਿਆ ਕਰੋ। ਤੇ ਆਹ ਸਕਰਬ ਜਿਹੜਾ ਹੈ ਨਾ, ਮਤਲਬ ਕਿ ਆਹ ਦੇਖੋ, ਇਹ ਆਪਾਂ ਜਦੋਂ ਤੇਲ ਦੇ ਵਿੱਚ ਪਾਈ ਹੋਈ ਹੈ ਨਾ ਫਿਟਕੜੀ, ਇਹਦੇ ਨਾਲ ਸਕਰਬ ਵੀ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਤੁਸੀਂ ਲਗਾ ਕੇ ਸਾਰੀ ਰਾਤ ਸੌਂ ਸਕਦੇ ਹੋ। ਸਵੇਰੇ ਆਪਣਾ ਚਿਹਰਾ ਤੁਸੀਂ ਗੁਨਗੁਨੇ ਪਾਣੀ ਨਾਲ ਕਰ ਲਵੋ ਵਾਸ਼, ਤੇ ਚਿਹਰੇ ਤੇ ਦੇਖਿਓ ਦਿਨ ਬ ਦਿਨ ਕਰਦੇ ਰਹੋਗੇ ਤੇ ਇੱਕ ਨਿਖਾਰ ਜਿਹਾ ਆਵੇਗਾ। ਹਾਂਜੀ, ਕਈ ਵਾਰ ਇੱਕ ਭੈਣਾਂ ਜਿਹੜੀਆਂ ਨੇ ਇੱਕ ਅੱਧੀ ਵਾਰ ਚੀਜ਼ ਨੂੰ ਇਸਤੇਮਾਲ ਕਰਕੇ ਫਿਰ ਕਹਿ ਦਿੰਦੇ ਨੇ ਦੀਦੀ ਫਰਕ ਨਹੀਂ ਪੈ ਰਿਹਾ। ਜੇ ਤੁਸੀਂ ਥੋੜਾ ਦਿਨ ਵਰਤੋਗੇ ਨਾ, ਫਰਕ ਫੇਰ ਹੀ ਪੈਂਦਾ ਹੈ। ਜਦੋਂ ਆਪਾਂ ਬਿਮਾਰ ਹੁੰਦੇ ਆ, ਡਾਕਟਰ ਦੇ ਕੋਲ ਵੀ ਜਾਂਦੇ ਹਾਂ, ਡਾਕਟਰ ਵੀ ਤਿੰਨ ਟਾਈਮ ਦੀ ਦਵਾਈ ਦਿੰਦਾ, ਤਾਂ ਹੀ ਕਿਤੇ ਜਾ ਕੇ ਆਪਾਂ ਨੂੰ ਨੋਰਮਲ ਬੁਖਾਰ ਦਾ ਵੀ ਫਰਕ ਪੈਂਦਾ ਹੈ। ਇਸੇ ਤਰ੍ਹਾਂ ਹੀ ਸਕਿਨ ਦੀ ਕੇਅਰ ਹੁੰਦੀ ਹੈ। ਹਫਤਾ ਪੰਦਰਾਂ ਦਿਨ ਤੁਸੀਂ ਕਰੋਗੇ ਨਾ, ਫਿਰ ਤੁਹਾਨੂੰ ਆਪਣੇ ਆਪ ਹੀ ਫਰਕ ਨਜ਼ਰ ਆਉਣ ਲੱਗ ਜਾਂਦਾ ਹੈ, ਕਿਉਂਕਿ ਇਹ ਹੋਮਮੇਡ ਰੈਮਡੀਆਂ ਹੁੰਦੀਆਂ ਨੇ। ਹੋਮਮੇਡ ਰੈਮਡੀ ਜਿਹੜੀਆਂ ਹੁੰਦੀਆਂ ਥੋੜਾ ਜਿਹਾ ਟਾਈਮ ਲੈਂਦੀਆਂ ਹੁੰਦੀਆਂ ਨੇ। ਤੇ ਲਓ ਜੀ, ਦੇਖੋ, ਗੱਲਾਂ ਕਰਦੇ ਕਰਦੇ ਮੈਂ ਆਪਣੇ ਚਿਹਰੇ ਦੀ ਕਰ ਲਈ ਹੈਗੀ ਮਸਾਜ। ਜੰਪਿੰਗ ਕਰੋ ਕਿਉਂਕਿ ਬਲੱਡ ਸਰਕਲ ਤੇਜ਼ ਰਹੇਗਾ, ਤੁਹਾਡਾ ਚਿਹਰਾ ਇੱਕਦਮ ਗਲੋਇੰਗ ਹੋ ਜਾਏਗਾ। ਥੈਰੇਪੀ ਕਰਿਆ ਕਰੋ, ਕੰਨਾਂ ਨੂੰ ਜ਼ਰੂਰ ਇਸ ਤਰੀਕੇ ਨਾਲ ਫੋਲਡ ਕਰਿਆ ਕਰੋ, ਅਪ ਡਾਊਨ। ਇਸ ਤਰੀਕੇ ਦੀ ਥੈਰੇਪੀ ਡੇਲੀ ਰਾਤ ਨੂੰ ਕਰਿਆ ਕਰੋ ਕਿਉਂਕਿ ਸਕਿਨ ਜਿਹੜੀ ਇਹਦੇ ਨਾਲ ਟਾਈਟ ਰਹਿੰਦੀ ਹੈ। ਔਰ ਆਹ ਵਾਲੀ ਜਿਹੜੀ ਬਣੀ ਹੁੰਦੀ ਨਾ ਆਪਣੀ ਲਾਈਨ, ਆਹ ਵਾਲੀ ਇੱਥੋਂ ਥੋੜਾ ਉਫਲਿਆ ਜਿਹਾ ਹੁੰਦਾ, ਫੁੱਲਿਆ ਜਿਹਾ ਹੁੰਦਾ, ਇਹਨੂੰ ਤੁਸੀਂ ਜ਼ਰੂਰ ਇਸ ਤਰੀਕੇ ਨਾਲ ਮਲਿਆ ਕਰੋ। ਦਸ ਮਿੰਟ, ਪੰਜ ਮਿੰਟ ਇੱਧਰ, ਪੰਜ ਮਿੰਟ ਇੱਧਰ। ਸੀ ਇਸ ਤਰੀਕੇ ਨਾਲ ਸੀ ਜ਼ਰੂਰ ਬਣਾਇਆ ਕਰੋ। ਕਿਉਂਕਿ ਜਿਹੜੀ ਆਹ ਚੀਜ਼ ਇੱਥੋਂ ਢਲਕ ਜਾਂਦੀ ਹੈ ਨਾ, ਉਹ ਨਹੀਂ ਢਲਕੂਗੀ। ਡੇਲੀ ਨਾਈਟ ਵਿੱਚ ਮਸਾਜ ਕਰਿਆ ਕਰੋ, ਵੀਡੀਓ ਦੇਖਦੇ ਦੇਖਦੇ ਮਸਾਜ ਕਰ ਲਿਆ ਕਰੋ। ਮੈਂ ਡੇਲੀ ਸੱਤ ਵਜੇ ਅਪਲੋਡ ਕਰਦੀ ਹਾਂ ਰਾਤ ਨਾਈਟ ਵਾਲੀ ਜਿਹੜੀ ਮਸਾਜ ਹੈ ਨਾ, ਸੱਤ ਸਾਢੇ ਸੱਤ ਵਜੇ ਵਾਲੀ ਵੀਡੀਓ ਆਉਂਦੀ ਹੈ। ਤੁਸੀਂ ਵੀ ਉਸ ਟਾਈਮ ਆਪਣੇ ਦੇਖ ਕੇ ਵੀਡੀਓ ਤੇ ਆਪਣੇ ਮਸਾਜ ਕਰਿਆ ਕਰੋ। ਇਸ ਤਰੀਕੇ ਨਾਲ ਇਹ ਵਾਲੀ ਚੀਜ਼ਾਂ ਦੀ ਤੁਸੀਂ ਕਰਕੇ ਦੇਖਿਓ, ਤੁਹਾਨੂੰ ਕਿੰਨਾ ਰਿਲੈਕਸ ਫੀਲ ਹੋਵੇਗਾ, ਕਿੰਨਾ ਵਧੀਆ ਲੱਗੇਗਾ, ਇੱਕਦਮ ਜਾਨ ਜੀ ਆ ਜਾਊਗੀ ਸਰੀਰ ਵਿੱਚ। ਠੀਕ ਹੈ ਜੀ, ਜ਼ਰੂਰ ਤੁਸੀਂ ਮਸਾਜ ਕਰਿਓ ਕਰੋ। ਲਓ ਜੀ, ਤੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ, ਕਿੱਥੇ ਕਿੱਥੇ ਦੇਖ ਰਹੇ ਹੋ ਵੀ ਤੁਸੀਂ ਜ਼ਰੂਰ ਮੈਨੂੰ ਲਿਖਣਾ। ਫਿਰ ਮਿਲਦੇ ਹਾਂ ਜੀ ਨਈ ਵੀਡੀਓ ਨਾਲ। Bye bye, good night.